ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਉਹ ਹੈ ਦੁੱਖ ਭੰਜਨੀ ਬੇਰੀ ਦੇ ਸੰਬੰਧ ਵਿੱਚ। ਮੈਂ ਆਰੰਭ ਵਿੱਚ ਹੀ ਇੱਕ ਗੱਲ ਕਰਦਿਆਂ ਵੀ ਮੈਂ ਜੋ ਵੀ ਬੋਲਦਾ ਉਹ gurbani ਦੇ ਹੱਕ ਵਿੱਚ ਬੋਲਦਾ, gurbani ਦੇ ਅਨੁਸਾਰ ਬੋਲਦਾ, ਸਿਧਾਂਤ ਦੇ ਹੱਕ ਵਿੱਚ ਬੋਲਦਾ ਤੇ ਸਿਧਾਂਤ ਦੇ ਅਨੁਸਾਰ ਬੋਲਦਾ। ਮੈਂ ਕਿਸੇ ਬੰਦੇ ਦੇ ਅਨੁਸਾਰ ਨਹੀਂ ਬੋਲਦਾ, ਕਿਸੇ ਲਿਖਾਰੀ ਦੇ ਅਨੁਸਾਰ ਨਹੀਂ ਬੋਲਦਾ। gurbani ਸਭ ਤੋਂ ਵੱਡੀ ਹੈ, gurbani ਮੇਨ ਹੈ ਸਾਡੇ ਕੋਲ। ਜਿਸ ਚੀਜ਼ ਨੂੰ gurbani ਰਿਕਮੈਂਡ ਕਰਦੀ ਹੈ ਉਹ ਸਾਡੇ ਲਈ ਸਹੀ ਹੈ, ਤੇ ਜਿਸ ਚੀਜ਼ ਨੂੰ gurbani ਰਿਕਮੈਂਡ ਨਹੀਂ ਕਰਦੀ ਉਹ ਭਾਵੇਂ ਕਿੰਨੇ ਲਿਖੀ ਹੋਵੇ, ਪੁਰਾਣੇ ਤੋਂ ਪੁਰਾਣਾ ਲਿਖਾਰੀ ਹੋਵੇ, ਉਹ ਨਾਮਵਰ ਹੋਵੇ, ਉਹ ਆਮ ਹੋਵੇ, ਉਹ ਸਾਡੇ ਲਈ ਕੋਈ ਅਰਥ ਨਹੀਂ ਰੱਖਦੀ। ਤੋ ਦੁੱਖ ਭੰਜਨੀ ਬੇਰੀ ਦੇ ਸੰਬੰਧ ਵਿੱਚ ਅੱਜ ਮੈਂ ਇੱਕ ਗੱਲ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ। ਇਮਾਨਦਾਰੀ ਦੇ ਨਾਲ ਸੁਣਿਓ, ਨਿਊਟਰਲ ਹੋ ਕੇ ਸੁਣਿਓ ਤੇ ਫਿਰ ਫੈਸਲਾ ਖੁਦ ਬ ਖੁਦ ਮੁਨਸਬ ਬਣ ਕੇ ਕਰ ਲਿਓ ਵੀ ਜੋ ਮੈਂ ਬੋਲ ਰਿਹਾ ਉਹ gurbani ਦੇ ਹੱਕ ਵਿੱਚ ਜਾਂਦਾ ਹੈ ਜਾਂ gurbani ਦੇ ਵਿਰੋਧ ਵਿੱਚ ਜਾਂਦਾ ਹੈ। ਅੱਛਾ, ਸ਼ੁਰੂ ਕਰਦੇ ਹਾਂ ਆਪਣੀ ਗੱਲ ਨੂੰ। ਜੇ ਕਿਧਰੇ ਇਹ ਗੱਲ ਲੋਕ ਕਹਿੰਦੇ ਵੀ ਦਰਬਾਰ ਸਾਹਿਬ ਆਓ ਤੇ ਦਰਬਾਰ ਸਾਹਿਬ ਆਣ ਕੇ ਜਿਹੜਾ ਲਗਾਤਾਰ ਚੌਵੀ ਘੰਟੇ ਉੱਥੇ ਕੀਰਤਨ ਚੱਲ ਰਿਹਾ ਹੈ ਨਾ, ਅੰਦਰ ਬਹਿ ਕੇ ਕੀਰਤਨ ਨੂੰ ਸੁਣੋ, ਕੀਰਤਨ ਵਿੱਚੋਂ ਜੋ ਸੰਦੇਸ਼ ਮਿਲਦਾ ਹੈ, ਹੁਕਮਨਾਮੇ ਵਿੱਚੋਂ ਸੰਦੇਸ਼ ਮਿਲਦਾ ਹੈ, ਉਹਦੇ ਨਾਲ ਜੁੜੋ, ਤਾਂ ਤੇ ਗੱਲ ਆਉਂਦੀ ਸਮਝ ਵਿੱਚ। ਪਰ ਹੁਣ ਬਣ ਕੀ ਗਿਆ ਹੈ ਵੀ ਜੋ ਦਰਬਾਰ ਸਾਹਿਬ ਆ ਰਿਹਾ ਉਹਨਾਂ ਦਾ ਮਕਸਦ ਬਾਣੀ ਦੇ ਨਾਲ ਜੁੜਨ ਦਾ ਹੈ ਹੀ ਨਹੀਂ। ਚਲੋ ਮੈਂ ਅੱਗੇ ਆਣ ਕੇ ਗੱਲ ਕਰਾਂਗਾ। ਕਿਤੇ ਵੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਇਹ ਗੱਲ ਨਹੀਂ ਕਹੀ, ਨਾ ਇਤਿਹਾਸ ਦੇ ਪੰਨਿਆਂ ਦੇ ਉੱਤੇ ਤੇ ਨਾ ਬਾਣੀ ਦੇ ਅੰਦਰ। ਸਭ ਤੋਂ ਮੇਨ ਹੈ, ਮੈਂ ਫੇਰ ਕਹਿ ਦਿਆਂ ਬਾਣੀ, ਨਾ ਬਾਣੀ ਦੇ ਅੰਦਰ ਕਿਤੇ ਗੁਰੂ ਰਾਮਦਾਸ ਜੀ ਨੇ, ਗੁਰੂ ਅਰਜਨ ਸਾਹਿਬ ਜੀ ਨੇ ਇਹ ਗੱਲ ਨਹੀਂ ਕਹੀ ਵੀ ਤੁਸੀਂ ਆਇਆ ਕਰਿਓ, ਤੁਸੀਂ ਬੇਰੀ ਦੇ ਹੇਠ ਨਹਾਇਆ ਕਰਿਓ ਤੇ ਮੈਂ ਇਹ ਦਾਅਵਾ ਕਰਨਾ ਵੀ ਤੁਹਾਡੇ ਦੁੱਖ ਮਿਟ ਜਾਣਗੇ। ਇਹ ਗੁਰੂ ਪਾਤਸ਼ਾਹ ਦਾ ਬਚਨ ਨਹੀਂ। ਅੱਗੇ ਮੈਂ gurbani ਦੀਆਂ ਪੰਕਤੀਆਂ, gurbani ਦੇ ਹਵਾਲੇ ਤੁਹਾਡੇ ਸਾਹਮਣੇ ਰੱਖਣ ਦਾ ਯਤਨ ਕਰਾਂਗਾ। ਮੈਂ ਇਹਨਾਂ ਕਹਾਣੀਆਂ ਨੂੰ ਝੂਠਾ ਨਾ ਵੀ ਮੰਨਾਂ ਜਿਹੜੀਆਂ ਲਗਾਤਾਰ ਚੱਲਦੀਆਂ ਆ ਰਹੀਆਂ ਕਹਾਣੀਆਂ ਨੇ ਵੀ ਦੁੱਖ ਭੰਜਨੀ ਬੇਰੀ ਦੇ ਹੇਠ ਇਸ਼ਨਾਨ ਕਰਨ ਦੇ ਨਾਲ ਦੁੱਖ ਮਿਟ ਜਾਂਦੇ ਨੇ। ਜੇ ਇਹਨਾਂ ਕਹਾਣੀਆਂ ਨੂੰ ਸੱਚ ਮੰਨ ਵੀ ਲਿਆ ਜਾਏ ਤੇ ਫਿਰ gurbani ਝੂਠੀ ਪੈਂਦੀ। ਮੈਂ ਫੇਰ ਕਹਿ ਰਿਹਾ, ਮੈਂ ਅੱਗੇ ਰੱਖ ਦੇਣਾ gurbani ਦੇ ਬਚਨ, ਫਿਰ gurbani ਝੂਠੀ ਪੈਂਦੀ। ਅਗਰ gurbani ਨੂੰ ਸੱਚਾ ਮੰਨਦੇ ਹੋ ਤੇ ਫਿਰ ਬੇਰੀ ਝੂਠੀ ਪੈਂਦੀ ਹੈ। ਫੈਸਲਾ ਤੁਹਾਡੇ ਹੱਥ ਦੇ ਅੰਦਰ ਹੈ ਵੀ ਬਾਣੀ ਨੂੰ ਝੂਠੀ ਸਾਬਤ ਕਰਨਾ ਹੈ ਜਾਂ ਬੇਰੀ ਨੂੰ ਝੂਠੀ ਸਾਬਤ ਕਰਨਾ ਹੈ। ਜੇ ਬੇਰੀ ਨੂੰ ਦੁੱਖ ਭੰਜਨੀ ਬੇਰੀ ਮੰਨਣਾ ਹੈ ਔਰ ਇਹ ਸੱਚ ਮੋਹਰ ਲਾਉਣੀ ਹੈ ਵੀ ਇੱਥੇ ਆਣ ਕੇ ਦੁੱਖ ਮਿਟ ਜਾਂਦੇ ਨੇ, ਤੇ ਫਿਰ ਬਾਣੀ ਵਿੱਚ ਜਿਹੜੇ ਇਹ ਬਚਨ ਆਏ, ਇਹਨਾਂ ਬਚਨਾਂ ਦਾ ਕੀ ਕਰੋਗੇ? ਹੁਣ ਬਚਨ ਸੁਣ ਲਓ, ਗਉੜੀ ਮਹੱਲਾ ਪੰਜਵਾਂ ਮਾਝ ਅੰਗ ਦੋ ਸੌ ਅਠਾਰਾਂ ਦੇ ਉੱਤੇ ਗੁਰੂ ਅਰਜਨ ਪਾਤਸ਼ਾਹ ਦਾ ਬਚਨ ਹੈ। ਦਰਬਾਰ ਸਾਹਿਬ ਦੀ ਸੇਵਾ ਦੇ ਨਾਲ ਦੋ ਗੁਰੂਆਂ ਦਾ ਨਾਂ ਹੀ ਜੁੜਦਾ ਨਾ, ਗੁਰੂ ਅਰਜਨ ਸਾਹਿਬ ਤੇ ਗੁਰੂ ਰਾਮਦਾਸ ਸਾਹਿਬ ਦਾ। ਤੇ ਗੁਰੂ ਅਰਜਨ ਸਾਹਿਬ ਜੀ ਦਾ ਬਚਨ ਹੈ, ਉਹ ਕਹਿੰਦੇ ਨੇ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਪ੍ਰਕਾਸ਼ ਕਿਹਨੇ ਕੀਤਾ ਦਰਬਾਰ ਸਾਹਿਬ ਦੇ ਅੰਦਰ? ਗੁਰੂ ਅਰਜਨ ਸਾਹਿਬ ਜੀ ਨੇ। ਬਾਣੀ ਦੀ ਸੰਪਾਦਨਾ ਕਿਹਨੇ ਕਰਵਾਈ? ਗੁਰੂ ਅਰਜਨ ਸਾਹਿਬ ਜੀ ਨੇ। gurbani ਨੂੰ ਤਰਤੀਬ ਕਿਹਨੇ ਦਿੱਤੀ? ਗੁਰੂ ਅਰਜਨ ਸਾਹਿਬ ਜੀ ਨੇ। ਤੇ ਬਚਨ ਕੌਣ ਕਰ ਰਹੇ ਨੇ? ਗੁਰੂ ਅਰਜਨ ਸਾਹਿਬ। ਮੈਂ ਨਹੀਂ ਕਰ ਰਿਹਾ, ਕੋਈ ਲਿਖਾਰੀ ਨਹੀਂ ਕਰ ਰਿਹਾ, ਮੈਂ ਕਿਸੇ ਆਮ ਲਿਖਾਰੀ ਦਾ ਕੋਈ ਲਿਖਿਆ ਕਲਾਮ ਤੁਹਾਡੇ ਸਾਹਮਣੇ ਪੇਸ਼ ਨਹੀਂ ਕਰ ਰਿਹਾ। ਗੁਰੂ ਸਾਹਿਬ ਦਾ ਬਚਨ ਕੀ ਕਹਿੰਦੇ ਨੇ? ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਤੇ ਅੱਗੇ ਕਹਿਣ ਲੱਗੇ ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਕਹਿਣ ਲੱਗੇ ਪੂਰੇ ਸਤਿਗੁਰੂ ਦਾ ਇਹੀ ਪੂਰਾ ਗਿਆਨ ਹੈ ਵੀ ਇਹਨੂੰ ਅੱਠੇ ਪਹਿਰ ਚੇਤੇ ਵਿੱਚ ਰੱਖ, ਇਹਨੂੰ ਆਪਣੇ ਜ਼ਿਹਨ ਜਿਗਰ ਦਾ ਹਿੱਸਾ ਬਣਾ। ਹੁਣ ਗੁਰੂ ਜੀ ਕਹਿ ਰਹੇ ਨੇ ਵੀ gurbani ਨੂੰ, ਪ੍ਰਭੂ ਦੇ ਗੁਣਾਂ ਨੂੰ ਆਪਣੇ ਅੰਦਰ ਥਾਂ ਦੇ, ਚੇਤਾ ਰੱਖ। ਪਰ ਸਾਡੇ ਚੇਤੇ ਵਿੱਚ gurbani ਨਹੀਂ ਹੈ, ਸਾਡੇ ਚੇਤੇ ਵਿੱਚ ਸਾਡੇ ਚੇਤੇ ਵਿੱਚ ਬੇਰੀ ਹੈ, ਸਾਡੇ ਚੇਤੇ ਵਿੱਚ ਬਾਣੀ ਨਹੀਂ, ਸਾਡੇ ਚੇਤੇ ਵਿੱਚ ਬੇਰੀ ਹੈ। ਫਿਰ ਅਸੀਂ ਅੱਗੋਂ ਦੀ ਅੱਗੋਂ ਵੀ ਜਦੋਂ ਕਿਸੇ ਨੂੰ ਦੱਸਨੇ ਆ ਨਾ, ਮੈਸੇਜ ਕਨਵੇ ਕਰਨੇ ਆ, ਤੇ ਇਹੀ ਗੱਲ ਕਹਿੰਦੇ ਆ ਜੀ ਅੰਮ੍ਰਿਤਸਰ ਜਾਇਆ ਕਰ, ਬੇਰੀ ਹੇਠ ਇਸ਼ਨਾਨ ਕਰਿਆ ਕਰ, ਗੁਰੂ ਜੀ ਬਾਣੀ ਦੇ ਹੇਠ ਇਸ਼ਨਾਨ ਕਰਨ ਦੇ ਨਾਲ ਤੇਰੇ ਦੁੱਖ ਕੱਟ ਦੇਣਗੇ। ਮੈਂ ਬੜਾ ਹੈਰਾਨ ਹੁੰਦਾ ਵੀ ਜਿਹੜੀ ਗੱਲ ਗੁਰੂ ਜੀ ਕਹਿ ਨਹੀਂ ਰਹੇ, ਉਹ ਗੱਲ ਗੁਰੂ ਜੀ ਦੇ ਉੱਤੇ ਤੁਸੀਂ ਥੋਪ ਕਿਉਂ ਰਹੇ ਹੋ? ਗੁਰੂ ਜੀ ਨੇ ਕਿੱਥੇ ਕਿਹਾ ਵੀ ਮੈਂ ਦੁੱਖ ਕੱਟ ਦਿਆਂਗਾ? ਹਾਂ, ਤੁਸੀਂ ਇਹ ਕਹੋ ਵੀ ਦਰਬਾਰ ਸਾਹਿਬ ਜਾਇਆ ਕਰ, ਇਸ਼ਨਾਨ ਕਰਿਆ ਕਰ, ਜ਼ਰੂਰ ਕਰਿਆ ਕਰ, ਇਸ਼ਨਾਨ ਕਰਨ ਦਾ ਦੋਸ਼ ਨਹੀਂ ਹੈ, ਇਸ਼ਨਾਨ ਕਰਿਆ ਕਰ, ਪਰ ਦਰਬਾਰ ਸਾਹਿਬ ਬਹਿ ਕੇ ਜੋ ਹੁਕਮ ਆ ਰਹੇ ਨੇ ਕੀਰਤਨ ਰੂਪ ਵਿੱਚ ਜਾਂ ਦੂਸਰੇ ਰੂਪ ਵਿੱਚ, ਬਾਣੀ ਦੇ ਰੂਪ ਵਿੱਚ, ਉਹਨਾਂ ਹੁਕਮਨਾਮਿਆਂ ਨੂੰ ਆਪਣੇ ਅੰਦਰ ਵਸਾ ਕੇ ਘਰ ਵਾਪਸ ਪਰਤਿਆ ਕਰ। ਇਹ ਗੱਲ ਤੇ ਸਮਝ ਵਿੱਚ ਆਉਂਦੀ। ਹੁਣ ਤੁਸੀਂ ਇਹ ਕਹਿ ਰਹੇ ਹੋ ਵੀ ਗੁਰੂ ਜੀ ਕਹਿੰਦੇ ਸਨ ਵੀ ਮੈਂ ਬੇਰੀ ਦੇ ਹੇਠ ਇਸ਼ਨਾਨ ਕਰੇਗਾ ਦੁੱਖ ਕੱਟ ਦਿਆਂਗੇ। ਕਿੱਥੇ ਕਿਹਾ ਗੁਰੂ ਜੀ ਨੇ? ਗੁਰੂ ਜੀ ਤੇ ਆਪ ਕਹਿ ਰਹੇ ਨੇ ਵੀ ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਅਸੀਂ ਉਹ ਗੱਲ ਨਹੀਂ ਕਰਦੇ, ਅਸੀਂ ਆਮ ਲਿਖਾਰੀਆਂ, ਕਚਰੋੜ ਲਿਖਾਰੀਆਂ ਦੀ ਗੱਲ ਨੂੰ ਅੱਗੇ ਲਿਆ ਕੇ gurbani ਨੂੰ ਪਿੱਛੇ ਕਰਨ ਦਾ ਯਤਨ ਕਰ ਰਹੇ ਹਾਂ, ਔਰ ਕੋਝਾ ਯਤਨ ਹੈ, ਇਹ ਸੁਚੱਜਾ ਤੇ ਚੰਗਾ ਯਤਨ ਨਹੀਂ। ਅੱਛਾ, ਜਿਹੜੇ ਤੁਹਾਡੇ ਸੱਜਣ ਮਿੱਤਰ ਭੈਣ ਭਰਾ ਦਰਬਾਰ ਸਾਹਿਬ ਜਾਂਦੇ ਨੇ, ਉਹਨਾਂ ਨੂੰ ਕਿਸੇ ਨੂੰ ਆਇਆਂ ਨੂੰ ਤੁਸੀਂ ਕਦੇ ਪੁੱਛਿਆ? ਤੇ ਜਾਂ ਹੁਣ ਅੱਗੋਂ ਪੁੱਛ ਕੇ ਵੇਖ ਲਿਓ ਵੀ ਫਲਾਣਾ ਸਿਆਂ, ਅਮਕਾ ਸਿਆਂ, ਤੂੰ ਗਿਆ ਸੈਂ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਗਿਆ ਸੈਂ, ਤੇ ਕਿਹੜਾ ਸ਼ਬਦ ਚੱਲਦਾ ਸੀ ਜਦੋਂ ਤੂੰ ਮੱਥਾ ਟੇਕਣ ਵਾਸਤੇ ਗਿਆ? ਅੱਛਾ, ਹੁਕਮਨਾਮਾ ਕੀ ਸੀ? ਤੂੰ ਉਹਦੇ ਵਿੱਚੋਂ ਲੈ ਕੇ ਕੀ ਆਇਆ, ਕੀ ਸਿੱਖ ਕੇ ਆਇਆ? ਤੇ ਜੇ ਅਗਲਾ ਇਹ ਕਵੇ ਵੀ ਅੱਜ ਦਾ ਹੁਕਮਨਾਮਾ ਸੀ ਵੀ ਹਮਰੀ ਗਣਤ ਨਾ ਗਣੀਆਂ ਕਾਈ ਆਪਣਾ ਬਿਰਦ ਪਛਾਣ। ਅੱਛਾ, ਜੇ ਹੁਕਮਨਾਮਾ ਸੀ ਤੇ ਤੂੰ ਕਿਹੜੇ ਕਿਹੜੇ ਦੋਸ਼ ਛੱਡੇ ਨੇ? ਜੇ ਹੁਕਮਨਾਮਾ ਸੀ ਵੀ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਵੀ ਤੂੰ ਹੀ ਦਾਤਾ ਹੈ, ਤੇ ਫਿਰ ਤੂੰ ਉਹਨੂੰ ਦਾਤਾ ਮੰਨ ਕੇ ਪਖੰਡੀ ਸਾਧਾਂ ਦੇ ਡੇਰਿਆਂ ਤੇ ਜਾਣਾ ਛੱਡ ਦਿੱਤਾ। ਹੁਕਮਨਾਮਾ ਤੇ ਸੁਣਾਇਆ ਹੈ, ਸ਼ਬਦ ਵੀ ਸੁਣਾਇਆ ਹੈ, ਉਹਦੇ ਤੇ ਕੋਈ ਅਸਰ ਹੋਇਆ? ਤੋ ਖੈਰ ਇਸ ਪਾਸੇ ਸਾਡਾ ਧਿਆਨ ਹੀ ਨਹੀਂ ਹੈ। ਦਰਅਸਲ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜਾਣ ਦਾ ਸਾਡਾ ਮਕਸਦ ਹੀ ਇਸ਼ਨਾਨ ਕਰਨਾ ਹੈ, ਇਸ ਤੋਂ ਵੱਧ ਮਕਸਦ ਹੀ ਨਹੀਂ ਹੈ। ਮੈਂ ਸ਼ੁਰੂ ਦੇ ਵਿੱਚ ਇੱਕ ਗੱਲ ਕਹੀ ਸੀ ਨਾ ਵੀ ਇਮਾਨਦਾਰੀ ਨਾਲ ਸੁਣਿਓ ਤੇ ਇਮਾਨਦਾਰੀ ਨਾਲ ਫੈਸਲਾ ਕਰਿਓ। ਜਿੰਨੇ ਤੁਸੀਂ ਦਰਬਾਰ ਸਾਹਿਬ ਜਾਣ ਵਾਲੇ ਹੋ, ਰੱਜ ਰੱਜ ਕੇ ਜਾਓ, ਜੀ ਸਦਕੇ ਜਾਓ, ਸੌ ਸੌ ਵਾਰ ਜਾਓ, ਕੋਈ ਮਨਾਹੀ ਨਹੀਂ ਹੈ, ਉੱਥੇ ਜਾਓ। ਪਰ ਤੁਸੀਂ ਇਹ ਮਕਸਦ ਆਪਣਾ ਆਪ ਸੋਚਿਓ ਵੀ ਤੁਹਾਡੇ ਜਾਣ ਦਾ ਮਕਸਦ ਭਲਾ ਕੀ ਹੈ। ਸਿਰਫ ਇਸ਼ਨਾਨ ਕਰਨਾ, ਦਰਬਾਰ ਸਾਹਿਬ ਮੱਥਾ ਟੇਕਣਾ, ਜਾਂ ਉੱਥੋਂ ਬਾਣੀ ਦਾ ਕੋਈ ਸੰਦੇਸ਼ ਆਪਣੇ ਨਾਲ ਲੈ ਕੇ ਆਉਣਾ? ਸੰਦੇਸ਼ ਨਾਲ ਲੈ ਕੇ ਆਉਣ ਦਾ ਤੇ ਸਾਡਾ ਮਕਸਦ ਨਹੀਂ ਹੈ ਨਾ। ਸਾਡਾ ਪਰਪਜ਼ ਹੀ ਇਹ ਹੈ ਕਿ ਅਸੀਂ ਜਾਣਾ ਹੈ, ਨਹਾਉਣਾ ਹੈ, ਲੰਗਰ ਛਕਣਾ ਹੈ, ਮੱਥਾ ਟੇਕਣਾ ਹੈ ਤੇ ਘਰ ਨੂੰ ਆ ਜਾਣਾ। ਚਲੋ ਮੈਂ ਇੱਕ ਬਚਨ ਗੁਰੂ ਅਰਜਨ ਸਾਹਿਬ ਜੀ ਦਾ ਤੁਹਾਡੇ ਸਾਹਮਣੇ ਹੋਰ ਰੱਖ ਦਿਆਂ, ਮਨ ਦੇ ਅੰਦਰ ਕੋਈ ਸ਼ੰਕਾ ਨਾ ਰਹਿ ਜਾਏ। ਗੁਰੂ ਅਰਜਨ ਸਾਹਿਬ ਦਾ ਬਚਨ ਹੈ, ਪਾਤਸ਼ਾਹ ਕਹਿੰਦੇ ਨੇ ਦੁੱਖ ਭੰਜਨ, ਤੁਸੀਂ ਬੇਰੀ ਨੂੰ ਨਾਂ ਦਿੱਤਾ ਹੈ ਨਾ, ਦੁੱਖ ਨੂੰ, ਦੁੱਖਾਂ ਨੂੰ ਭੰਜਨ ਕਰਨ ਵਾਲੀ ਇਹ ਦੁੱਖ ਭੰਜਨੀ ਹੈ। ਪਰ ਗੁਰੂ ਜੀ ਕਹਿ ਰਹੇ ਨੇ ਦੁੱਖ ਭੰਜਨ ਤਾਂ ਕਾ ਹੈ ਨਾਉ। ਗੁਰੂ ਜੀ ਕਹਿੰਦੇ ਨੇ ਤੇਰੇ ਗੁਣ, ਤੇਰਾ ਨਾਂ, ਤੇਰੀ ਯਾਦ, ਤੇਰਾ ਚੇਤਾ, ਇਹ ਦੁੱਖ ਭੰਜਨ ਹੈ। ਹੁਣ ਗੁਰੂ ਅਰਜਨ ਸਾਹਿਬ ਦਾ ਹੈ, ਦੁੱਖ ਭੰਜਨ ਤਾਂ ਕਾ ਹੈ ਨਾਉ, ਸੁਖ ਪਾਵੇਂ ਤਿਸ ਕੇ ਗੁਣ ਗਾਉ। ਹੁਣ ਗੁਰੂ ਜੀ ਕਹਿੰਦੇ ਨੇ ਵੀ ਸੁੱਖ ਪਾਏਗਾ, ਮੇਰਾ ਤੇਰੇ ਨਾਲ ਵਾਅਦਾ ਹੈ, ਮੇਰਾ ਤੇਰੇ ਨਾਲ ਇਕਰਾਰਨਾਮਾ ਹੈ ਵੀ ਤੂੰ ਸੁੱਖ ਪਾਏਗਾ, ਪਰ ਕਿਸ ਦਿਨ ਪਾਏਗਾ? ਜਿਸ ਦਿਨ ਤਿਸ ਕੇ ਗੁਣ ਗਾਉਣ ਵਾਲਾ ਕੰਮ ਸ਼ੁਰੂ ਕਰੇਗਾ। ਇੱਕ ਬਚਨ ਗੁਰੂ ਅਰਜਨ ਸਾਹਿਬ ਦਾ ਮੈਂ ਹੋਰ ਲੈ ਆਵਾਂ, ਉਸ ਤੋਂ ਬਾਅਦ ਨਹੀਂ ਵੀਡੀਓ ਲੰਮੇਰੀ ਨਾ ਹੋ ਜਾਏ, ਇਸੇ ਸੰਬੰਧ ਵਿੱਚ ਕਿ ਦੁੱਖ ਭੰਜਨ ਬਾਣੀ ਹੈ, ਸੈਂਕੜੇ ਪ੍ਰਮਾਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਭਰੇ ਪਏ ਨੇ। ਇੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਨੌਵੇਂ ਦੀਨ ਦਿਆਲ ਦਾ ਬਚਨ ਤੁਹਾਡੇ ਸਾਹਮਣੇ, ਉਹ ਕਹਿੰਦੇ ਨੇ ਦੀਨ ਦਿਆਲ ਸਦਾ ਦੁੱਖ ਭੰਜਨ ਤਾਂ ਸਿਉ ਰੁਚ ਨਾ ਵਡਾਈ।
ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਦੀਨ ਦਿਆਲ ਸਦਾ ਦੁੱਖ ਭੰਜਨ, ਜਿਹੜਾ ਸਦਾ ਹੀ ਦੁੱਖਾਂ ਨੂੰ ਨਾਸ ਕਰਨ ਵਾਲਾ ਹੈ, ਤੇ ਮਨੁੱਖਤਾ ਦੇ ਨਾਂ ਤੇ ਇਤਰਾਜ਼ ਕਰ ਰਹੇ ਨੇ, ਤਾਂ ਸਿਉ ਰੁਚ ਨਾ ਬੜਾਈ। ਤੁਹਾਡੀ ਰੁਚੀ ਉਹਦੇ ਨਾਲ ਨਹੀਂ ਹੈ, ਤੁਹਾਡਾ ਲਗਾਵ ਉਹਦੇ ਨਾਲ ਨਹੀਂ ਹੈ, ਰੁਚੀ ਬੇਰੀ ਨਾਲ ਹੈ, ਲਗਾਵ ਬੇਰੀ ਨਾਲ ਹੈ। ਦੁੱਖ ਮਿਟਦੇ ਨਹੀਂ ਤੇ ਫਿਰ ਦੋਸ਼ੀ ਠਹਿਰਾ ਦਿੰਦੇ ਹੋ ਵੀ ਅਸੀਂ ਦਰਬਾਰ ਸਾਹਿਬ ਗਏ ਸਾਂ, ਸਾਡੇ ਦੁੱਖ ਨਹੀਂ ਮਿਟੇ। ਦੋਸ਼ੀ ਮੰਨ ਲੈਂਦੇ ਹੋ ਗੁਰੂ ਅਰਜਨ ਸਾਹਿਬ ਨੂੰ, ਦੋਸ਼ੀ ਮੰਨ ਲੈਂਦੇ ਹੋ ਗੁਰੂ ਰਾਮਦਾਸ ਸਾਹਿਬ ਨੂੰ। ਉਹਨਾਂ ਨੇ ਤੁਹਾਡੇ ਨਾਲ ਇਕਰਾਰ ਕਿੱਥੇ ਕੀਤਾ ਹੈ ਵੀ ਇਸ ਤਰ੍ਹਾਂ ਕਰੋਗੇ ਤੇ ਦੁੱਖ ਮਿਟ ਜਾਣਗੇ? ਇਕਰਾਰ ਇਹ ਕਰ ਰਹੇ ਨੇ ਵੀ ਆ ਬਾਣੀ ਨੂੰ ਸੰਭਾਲ ਤੇ ਮੈਂ ਦਾਅਵਾ ਕਰਨਾ ਵੀ ਤੇਰੇ ਦੁੱਖ ਮਿਟਣਗੇ। ਦੀਨ ਦਿਆਲ ਸਦਾ ਦੁੱਖ ਭੰਜਨ, ਤਾਂ ਸਿਉ ਰੁਚ ਨਾ ਬੜਾਈ। ਤੇਰੀ ਰੁਚੀ ਉਹਦੇ ਨਾਲ ਨਹੀਂ ਹੈ, ਤੇਰੀ ਰੁਚੀ ਬੇਰੀ ਨਾਲ ਹੈ, ਤੇਰੀ ਰੁਚੀ ਸਿਰਫ ਨਹਾਉਣ ਨਾਲ ਹੈ, ਪਾਣੀ ਨਾਲ ਹੈ, ਤੇਰੀ ਰੁਚੀ ਬਾਣੀ ਨਾਲ ਨਹੀਂ ਹੈ। ਮੈਨੂੰ ਇੱਕ ਅਦੀਬ ਦਾ ਲਿਖਿਆ ਹੋਇਆ ਬੋਲ ਚੇਤੇ ਵਿੱਚ ਆਉਂਦਾ ਹੈ। ਉਹ ਕਹਿੰਦਾ ਹੈ, ਜਬ ਵੀ ਤੇਰੇ ਦਰ ਪੇ ਗਏ ਹਮ, ਜਬ ਵੀ ਤੇਰੇ ਦਰ ਪੇ ਗਏ, ਹਾਥੋਂ ਮੇਂ ਲੇਕਰ ਫੂਲ ਗਏ, वो रुकना गिरते पर्वत का, वो फिरना हर्षों मक्के का, हर चीज़ तुम्हारी याद है, पैगाम तुम्हारा भूल गए। ਸਾਨੂੰ ਬਾਕੀ ਸਾਰਾ ਸੱਜੇ ਖੱਬੇ ਦਾ ਪੈਗਾਮ ਚੇਤਾ ਹੈ, ਗੁਰੂ ਜੀ ਨੇ ਆ ਕਰਦੇ ਰਹੇ, ਇਸ ਤਰ੍ਹਾਂ ਕਰਦੇ ਸਨ, ਪਰ ਸਾਨੂੰ ਉਹਦਾ ਪੈਗਾਮ ਚੇਤੇ ਨਹੀਂ ਹੈ। ਉਹਦਾ ਪੈਗਾਮ ਕੀ ਹੈ, ਉਹਦਾ ਮੈਸੇਜ ਕੀ, ਉਹਦੀ ਬਾਣੀ ਕੀ, ਉਹਦਾ ਹੁਕਮਨਾਮਾ ਕੀ, ਉਹ ਚੇਤੇ ਵਿੱਚ ਨਹੀਂ। ਹਾਂ, ਉਹਦੇ ਬਰਾਬਰ ਕਿਸੇ ਕਚਰੋੜ ਲਿਖਾਰੀ ਨੇ ਲਿਖ ਦਿੱਤਾ ਕਿਸੇ ਇਤਿਹਾਸ ਦੇ ਪੰਨੇ ਦੇ ਉੱਤੇ ਵੀ ਇੱਥੇ ਆਓਗੇ, ਆਹ ਕੰਮ ਕਰੋਗੇ, ਉਹ ਤੁਹਾਨੂੰ ਚੇਤੇ ਹੈ। ਜਿਹੜਾ ਗੁਰੂ ਸਾਹਿਬ ਨੇ ਲਿਖਿਆ ਉਹ ਚੇਤੇ ਨਹੀਂ ਹੈ। ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ, ਉਹ ਚੇਤੇ ਨਹੀਂ ਹੈ। ਚਲੋ ਵੀਡੀਓ ਲੰਮੀ ਨਾ ਹੋ ਜਾਏ, ਮੈਂ ਇੱਕ ਦੋ ਬਚਨ ਪਾਤਸ਼ਾਹ ਦੇ ਤੁਹਾਡੇ ਸਾਹਮਣੇ ਰੱਖ ਦਿਆਂ, ਸ਼ਾਇਦ ਮਨ ਜਾਗ ਪਵੇ, ਸ਼ਾਇਦ ਅੰਦਰੋਂ ਤੁਹਾਨੂੰ ਕਿਧਰੇ ਸਮਝ ਆ ਜਾਏ ਤੇ ਤੁਸੀਂ ਬਾਣੀ ਦੇ ਨਾਲ ਜੁੜ ਜਾਓ। ਗੁਰੂ ਪਾਤਸ਼ਾਹ ਦਾ ਇੱਕ ਬਚਨ ਆਉਂਦਾ ਹੈ, ਉਹ ਕਹਿੰਦੇ ਨੇ, ਦੀਨ ਦਿਆਲ ਪੂਰਨ ਦੁੱਖ ਭੰਜਨ, ਤੁਮ ਬਿਨ ਓਟ ਨਾ ਰਾਈ। ਹੇ ਪਾਤਸ਼ਾਹ, ਮੈਨੂੰ ਤੇਰੇ ਤੋਂ ਬਿਨਾਂ ਓਟ ਨਹੀਂ ਹੈ, ਤੂੰ ਹੀ ਦੁੱਖਾਂ ਨੂੰ ਭੰਜਨ ਵਾਲਾ ਹੈ। ਇੱਕ ਬਚਨ ਗੁਰੂ ਅਰਜਨ ਸਾਹਿਬ ਜੀ ਦਾ ਕਹਿ ਕੇ ਉਸ ਤੋਂ ਬਾਅਦ ਮੈਂ ਅੱਜ ਦੇ ਵਿਸ਼ ਲਫ਼ਜ਼ਾਂ ਨੂੰ ਵਿਸ਼ਰਾਮ ਦੇਣਾ। ਉਹ ਕਹਿੰਦੇ ਨੇ, ਦੂਖ ਰੋਗ ਭੈ ਗਤ ਤਨ ਤੇ ਮਨ ਨਿਰਮਲ ਹਰ ਹਰ ਗੁਣ ਗਾਏ। ਉਹ ਕਹਿੰਦੇ ਨੇ ਦੁੱਖ ਰੋਗ ਤਨ ਤੋਂ ਗਤ ਕਰ ਜਾਣਗੇ, ਚਲੇ ਜਾਣਗੇ, ਪਰ ਕਦੋਂ ਮਨ ਨਿਰਮਲ ਹੋਏਗਾ? ਉਹਦੇ ਗੁਣਾਂ ਨੂੰ ਗਾਉਣ ਕਰਕੇ। ਇਸ ਕਰਕੇ ਪਿਆਰਿਓ, ਹਿਰਦੇ ਦੇ ਅੰਦਰ ਬਾਣੀ ਨੂੰ ਵਸਾਓ, ਬਾਣੀ ਦੇ ਨਾਲ ਜੁੜੋ, ਦੁੱਖ ਦੁੱਖ ਮਿਟਣਗੇ, ਲਾਜ਼ਮੀ ਮਿਟਣਗੇ, ਪਰ ਉਹਨਾਂ ਚੀਜ਼ਾਂ ਕਰਕੇ ਮਿਟਣਗੇ ਜੋ ਗੁਰੂ ਅਰਜਨ ਸਾਹਿਬ ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਤੁਹਾਡੀ ਝੋਲੀ ਵਿੱਚ ਪਾਏ ਨੇ। ਗੁਰਬਾਣੀ, ਬਾਣੀ ਨੂੰ ਖੁਦ ਪੜ੍ਹੋ, ਬਾਣੀ ਨੂੰ ਖੁਦ ਵਿਚਾਰੋ, ਬਾਣੀ ਤੇ ਪਹਿਰਾ ਦਿਓ, ਬਾਣੀ ਦੇ ਗੁਣਾਂ ਨੂੰ ਅਪਲਾਈ ਕਰੋ ਤਾਂ ਕਿ ਤੁਹਾਡੇ ਮਨ ਦੇ ਸੋਗ ਤੇ ਤਨ ਦੇ ਰੋਗ ਮਿਟ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।